ਇੱਕ ਆਪਦੇ ਪਿੰਡ ਪੱਧਰ 'ਤੇ, ਪੰਚਾਇਤ ਪੱਧਰ 'ਤੇ ਲਾ ਲਓ ਜਾਂ ਪਿੰਡ ਪੱਧਰ 'ਤੇ ਲਾ ਲਓ, ਅਸੀਂ ਆਪਣਾ ਇੱਕ ਰੋਸ ਪ੍ਰਦਰਸ਼ਨ ਆ ਜਿਹੜਾ ਅੱਜ ਸ਼ੁਰੂ ਮੰਨ ਲਓ ਕੱਲ੍ਹ ਦਾ ਕੀਤਾ ਹੋਇਆ। ਇਹਦੇ 'ਚ ਸਿਰਫ ਮਤਲਬ ਕਿ ਅਸੀਂ ਕੋਈ ਇਹ ਨਹੀਂ ਹੈਗਾ ਕਿ ਅਸੀਂ ਇੱਕ ਮੰਗ ਕੇ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਜਿਵੇਂ ਦੱਸਿਆ, ਸਾਡੇ ਆਗੂ ਸਾਡੇ ਪਿੰਡ ਦੇ ਜੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਸ ਜਿਸ ਤਰੀਕੇ ਨਾਲ ਉੱਨੀ ਤਰੀਕ ਨੂੰ ਇਹਨਾਂ ਨੇ ਇੱਕ ਮੀਟਿੰਗ ਦਾ ਭੁਲੇਖਾ ਦੇ ਕੇ, ਮੀਟਿੰਗ ਦਾ ਇੱਕ ਬਹਾਨਾ ਦੇ ਕੇ ਉਹਨਾਂ ਨੂੰ ਜਿਸ ਤਰੀਕੇ ਨਾਲ ਇਹਨਾਂ ਨੇ ਉੱਥੋਂ ਡਿਟੇਨ ਕੀਤਾ, ਇੱਕ ਡਿਟੇਨ ਵੀ ਨਹੀਂ ਅਸੀਂ ਕਵਾਂਗੇ, ਅਸੀਂ ਕਵਾਂਗੇ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਅਗਵਾ ਕੀਤਾ ਉਸ ਆਗੂ ਨੂੰ, ਉਸ ਦਿਨ ਵੀਰੋ ਇੱਕ ਸੌ ਅਠਾਰਾਂ ਉੱਨੀ ਦਿਨ ਹੋ ਗਏ ਸੀਗੇ ਕਿ ਇੱਕ ਅੰਨ ਦਾ ਦਾਣਾ ਵੀ ਉਹਨਾਂ ਦੇ ਪੇਟ ਦੇ ਅੰਦਰ ਨਹੀਂ ਸੀ ਗਿਆ। ਅੱਜ ਲਗਭਗ ਇੱਕ ਛੇ ਦਿਨ ਉੱਪਰ ਦੀ ਉਹਨਾਂ ਨੂੰ ਹੋ ਗਏ ਕਿ ਇੱਕ ਪਾਣੀ ਦੀ ਬੂੰਦ ਵੀ ਉਹਨਾਂ ਦੇ ਅੰਦਰ ਨਹੀਂ ਗਈ। ਉਹਨਾਂ ਦੀ ਮੰਗ ਸੀ ਕਿ ਮੈਨੂੰ ਡਿਟੇਨ ਕਰ ਲਿਆ ਠੀਕ ਹੈ ਕਿ ਪਰ ਮੇਰੇ ਨਾਲ ਦੇ ਜਿਹੜੀ ਸਾਡੀ ਲੀਡਰਸ਼ਿਪ ਆ ਬਾਕੀ ਉਹਨਾਂ ਨੂੰ ਰਿਹਾ ਕੀਤਾ ਜਾਵੇ, ਉਹਨਾਂ ਨੂੰ ਜਿਸ ਤਰੀਕੇ ਨਾਲ ਤੁਸੀਂ ਗ੍ਰਿਫਤਾਰ ਕੀਤਾ ਉਹਨਾਂ ਨੂੰ ਗ੍ਰਿਫਤਾਰੀਆਂ ਚੋਂ ਮਤਲਬ ਕਿ ਰਿਹਾ ਕੀਤਾ ਜਾਵੇ। ਅਸੀਂ ਦੋ ਦਿਨ ਉਡੀਕਿਆ, ਤਿੰਨ ਦਿਨ ਉਡੀਕਿਆ ਕਿ ਅੱਜ ਵੀ ਲੀਡਰਸ਼ਿਪ ਛੱਡਦੇ, ਅੱਜ ਵੀ ਲੀਡਰਸ਼ਿਪ ਛੱਡਦੇ ਆ, ਪਰ ਅਖੀਰ ਨੂੰ ਜਿਸ ਤਰੀਕੇ ਨਾਲ ਉਹਨਾਂ ਦੀਆਂ ਮੰਗਾਂ 'ਤੇ ਅਣਗੌਲਿਆਂ ਕੀਤਾ ਗਿਆ, ਉਹਨਾਂ ਨੂੰ ਇੱਕ ਤਰੀਕੇ ਨਾਲ ਦਰਕਨਾਰ ਕੀਤਾ ਗਿਆ, ਉਹਦੇ ਵਿੱਚੋਂ ਆ ਕੇ ਸਾਡੇ ਇੱਕ ਰੋਸ ਪ੍ਰਦਰਸ਼ਨ ਜਿਸ ਤਰੀਕੇ ਨਾਲ ਕਿ ਫਿਰ ਅਖੀਰ ਨੂੰ ਸਾਨੂੰ ਇਹ ਅਸੀਂ ਆਪਦੇ ਆਪ 'ਤੇ ਬਰਦਾਸ਼ਤ ਨਹੀਂ ਕਰ ਸਕਦੇ। ਠੀਕ ਆ, ਅਸੀਂ ਇਹ ਬਰਦਾਸ਼ਤ ਕਰ ਲਿਆ ਕਿ ਸਾਡੀਆਂ ਟਰਾਲੀਆਂ ਨਾਲ ਤੁਸੀਂ ਤੋੜ ਭੰਨ ਕਰ ਲਈ, ਸਾਨੂੰ ਸਾਡਾ ਮੋਰਚਾ ਸਾਡਾ ਖਦੇੜ ਦਿੱਤਾ, ਸਾਡਾ ਸਮਾਨ ਆ ਸਾਡਾ ਉਹ ਸਾਰਾ ਉੱਥੇ ਢਹਿ ਢੇਰੀ ਕਰਤਾ, ਪਰ ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ ਕਿ ਸਾਡੇ ਪਿੰਡ ਦੇ ਜੀ ਨਾਲ, ਸਾਡੇ ਪਿੰਡ ਦੇ ਸਾਡੇ ਆਗੂ ਨਾਲ ਇਸ ਇਸ ਤਰੀਕੇ ਦਾ ਵਿਹਾਰ ਆ ਜਿਹੜਾ ਉਹ ਪੁਲਿਸ ਪ੍ਰਸ਼ਾਸਨ ਕਰੇ। ਕਿ ਜੇ ਇੱਕ ਮੰਗ ਉਹਨਾਂ ਨੇ ਇਹ ਰੱਖੀ ਆ, ਉਹਨਾਂ ਨੇ ਇਹ ਗੱਲ ਕਦੇ ਵੀ ਨਹੀਂ ਕਹੀ ਕਿ ਮੈਨੂੰ ਰਿਹਾ ਕਰੋ। ਉਹਨਾਂ ਨੇ ਇਹ ਇੱਕ ਮੰਗ ਰੱਖੀ ਸੀ ਕਿ ਸਾਡੀ ਲੀਡਰਸ਼ਿਪ ਆ ਜਿਹੜੀ ਉਹਨਾਂ ਨੂੰ ਤੁਸੀਂ ਬਿਨਾਂ ਸ਼ਰਤ ਰਿਹਾ ਕਰੋ। ਉਹਦੇ ਵਿੱਚੋਂ ਨਿਕਲ ਕੇ ਇਹ ਮੋਰਚਾ ਆਇਆ ਕਿ ਉਸ ਤਰੀਕੇ ਨਾਲ ਜਿਸ ਤਰੀਕੇ ਨਾਲ ਉਹਨਾਂ ਨੂੰ ਇੱਕ ਤਰੀਕੇ ਅਣਗੌਲਿਆਂ ਕੀਤਾ ਉਹਨਾਂ ਦੀਆਂ ਮੰਗਾਂ ਨੂੰ, ਉਹਦੇ ਵਿੱਚੋਂ ਨਿਕਲ ਕੇ ਇਹ ਮੋਰਚਾ ਆਇਆ।
ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਅੱਜ ਆਦੇਸ਼ ਕੀਤੇ ਗਏ ਨੇ ਪੰਜਾਬ ਸਰਕਾਰ ਨੂੰ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲਾ ਦੇ ਪਰਿਵਾਰ ਨੂੰ ਮਿਲਾਇਆ ਜਾਵੇ, ਕਿਵੇਂ ਵੇਖਦੇ ਹੋ?
ਦੇਖਦੇ ਹਾਂ ਅਸੀਂ ਬੈਠ ਕੇ ਸਾਰਾ ਨਗਰ, ਅਸੀਂ ਇੱਥੇ ਬੈਠੇ ਹਾਂ, ਸਾਰਾ ਪਿੰਡ ਬੈਠੇ ਹਾਂ, ਅਸੀਂ ਵਿਚਾਰ ਕਰਦੇ ਹਾਂ ਇਸ ਗੱਲ 'ਤੇ ਕਿ ਭਾਈ ਅਸੀਂ ਕੀ ਮਤਲਬ ਕਿ ਮਿਲਣ ਜਾਣਾ ਹੈ, ਕਿਵੇਂ ਕਰਨਾ। ਪਰ ਅਸੀਂ ਇਹ ਗੱਲ ਨੂੰ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਅਸੀਂ ਇਸ ਮੋਰਚੇ ਨੂੰ ਕੋਈ ਆਏਂ ਨਹੀਂ ਲਾਇਆ ਕਿ ਅਸੀਂ ਮਿਲਣ ਵਾਸਤੇ, ਜਿਵੇਂ ਪਹਿਲਾਂ ਦੱਸਿਆ ਕਿ ਅਸੀਂ ਮਿਲਣ ਵਾਸਤੇ ਇਹ ਮੋਰਚਾ ਨਹੀਂ ਲਾਇਆ। ਅਸੀਂ ਆਪਦੀਆਂ ਮੰਗਾਂ 'ਤੇ ਸਾਡੇ ਆਗੂ ਨੂੰ ਰਿਹਾ ਕਰਾਉਣ ਅਤੇ ਸਾਡੀ ਲੀਡਰਸ਼ਿਪ ਨੂੰ ਰਿਹਾ ਕਰਾਉਣ ਵਾਸਤੇ ਇਹ ਮੰਗ ਮੋਰਚਾ ਲਾਇਆ, ਆਪਦੀਆਂ ਮੰਗਾਂ ਵਾਸਤੇ ਇਹ ਮੋਰਚਾ ਲਾਇਆ। ਉਸ ਅਸੀਂ ਪਿੰਡ ਦੇ ਪਿੰਡ ਪੱਧਰ 'ਤੇ ਆਪਦਾ ਵਿਚਾਰ ਕਰਦੇ ਹਾਂ।
ਫਿਰ ਡੱਲੇਵਾਲ ਕੀ ਲੱਗ ਕੀ ਇਹ ਮੰਨਿਆ ਜਾ ਸਕਦਾ ਕਿ ਸ਼ੰਭੂ ਖਨੌਰੀ ਦੀ ਤਰਜ਼ ਤੇ ਪਿੰਡ ਦੇ ਵਿੱਚ ਪੱਕਾ ਮੋਰਚਾ ਲੱਗਿਆ?
ਹਾਂ, ਇਹ ਲਾਇਆ ਹੀ ਇਸੇ ਤਰੀਕੇ ਨਾਲ ਗਿਆ ਵੀਰੇ ਕਿ ਅਸੀਂ ਦਿਨ ਰਾਤ ਅਣਮਿੱਥੇ ਸਮੇਂ ਵਾਸਤੇ ਇਹ ਮੋਰਚਾ ਆਪਦੀਆਂ ਮੰਗਾਂ ਵਾਸਤੇ ਆ, ਜਿੰਨਾ ਚਿਰ ਸਾਡੀਆਂ ਮੰਗਾਂ ਨੂੰ ਲਾਗੂ ਨਹੀਂ ਕਰਦੇ, ਜਿੰਨਾ ਚਿਰ ਸਾਡੀਆਂ ਮੰਗਾਂ ਨੂੰ ਮੰਨਿਆ ਨਹੀਂ ਜਾਂਦਾ, ਓਨਾ ਚਿਰ ਇਹ ਮੋਰਚਾ ਜਿਵੇਂ ਦੀ ਤਿਵੇਂ ਚੱਲਦਾ ਰਹੇਗਾ।
ਅੱਜ ਸਰਕਾਰ ਵੱਲੋਂ ਸਾਢੇ ਚਾਰ ਸੌ ਕਿਸਾਨ ਰਿਹਾ ਕਰਨ ਦੀ ਵੀ ਗੱਲ ਕਹੀ ਜਾ ਰਹੀ ਹੈਗੀ ਹੈ।
ਇਹ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਕਿ ਕੀ ਸਰਕਾਰ ਇਸ ਗੱਲ 'ਤੇ ਸਿਰਫ ਇੱਕ ਗੱਲ ਹੀ ਕਹਿ ਰਹੀ ਹੈ ਜਾਂ ਮਤਲਬ ਕਿ ਇਹ ਆਉਣ ਵਾਲੇ ਸਮਾਂ ਆਪਾਂ ਨੂੰ ਦੱਸ ਦੂਗਾ ਕਿ ਕੀ ਵਾਕਈ ਰਿਹਾ ਕਰਦੇ ਆ ਜਾਂ ਨਹੀਂ ਕਰਦੇ। ਇਹ ਆਉਣ ਵਾਲਾ ਸਮੇਂ 'ਚ ਆਪਾਂ ਨੂੰ ਪਤਾ ਲੱਗ ਜਾਂਦਾ।
ਜਿਸ ਤਰ੍ਹਾਂ ਨਾਲ ਸਮਾਨ ਚੋਰੀ ਹੋ ਰਿਹਾ ਉੱਥੋਂ ਮੋਰਚੇ ਦਾ, ਵੀਡੀਓ ਆਏ ਦਿਨ ਨਵੀਆਂ ਵਾਇਰਲ ਹੁੰਦੀਆਂ ਨੇ, ਚਾਹੇ ਸਥਾਨਕ ਲੋਕਾਂ ਵੱਲੋਂ ਹੋਵੇ, ਚਾਹੇ ਸੱਤਾਧਾਰੀ ਪਾਰਟੀ ਦੇ ਆਗੂਆਂ ਦੇ ਇਲਜ਼ਾਮ ਲੱਗਦੇ ਹੋਣ, ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ ਤੁਸੀਂ, ਸਰਕਾਰ ਦਾ ਰਵੱਈਆ?
ਦੇਖੋ, ਜੇ ਆਪਾਂ ਇਸ ਨੂੰ ਇੱਕ ਜੇ ਐਂ ਵੇਖੀਏ ਕਿ ਇਹ ਸਮਾਨ ਚੋਰੀ ਹੋ ਨਹੀਂ ਰਿਹਾ, ਕਰਵਾਇਆ ਜਾ ਰਿਹਾ। ਜਿਸ ਤਰੀਕੇ ਨਾਲ ਪ੍ਰਸ਼ਾਸਨ ਉੱਥੇ ਇੱਕ ਮੂਕ ਦਰਸ਼ਕ ਬਣ ਕੇ, ਜਿਸ ਤਰੀਕੇ ਨਾਲ ਸਿਰਫ ਇੱਕ ਤਮਾਸ਼ਾ ਦੇਖਣ ਵਾਲਾ ਪ੍ਰਸ਼ਾਸਨ ਬਣ ਕੇ ਖੜ੍ਹ ਕੇ ਉੱਥੇ ਸਮਾਨ ਨੂੰ ਸਾਡੇ ਨੂੰ ਚੁਕਵਾਇਆ ਜਾ ਰਿਹਾ ਲੋਕਾਂ ਤੋਂ ਕਿ ਲੈ ਜਾਓ ਚੱਕ ਕੇ, ਕੋਈ ਸਾਡੀ ਟਰਾਲੀ ਨੂੰ, ਗੱਲ ਨੂੰ ਇਵੇਂ ਲਵਾਂਗੇ ਕਿ ਚੋਰੀ ਕਰਵਾਇਆ ਜਾ ਰਿਹਾ। ਇਹਦੇ ਵਿੱਚ ਪੂਰਾ ਪ੍ਰਸ਼ਾਸਨ ਭਾਗੀਦਾਰ ਹੈ, ਪ੍ਰਸ਼ਾਸਨ ਦਾ ਹੀ ਇਹਦੇ ਵਿੱਚ ਹੱਥ ਹੈ, ਪ੍ਰਸ਼ਾਸਨ ਹੀ ਇਸ ਚੀਜ਼ ਦਾ ਜ਼ਿੰਮੇਵਾਰ ਹੈ ਕਿ ਜੇ ਜਿਹੜਾ ਜਿਹੜਾ ਸਮਾਨ ਸਾਡਾ ਉੱਥੋਂ ਗਾਇਬ ਹੋਇਆ, ਜਿਹੜੀ ਜਿਹੜੀ ਸਾਡੀ ਚੀਜ਼ ਆ, ਜਿਹੜੀ ਜਿਹੜੀ ਸਾਡੀ ਉੱਥੇ ਟਰੈਕਟਰ ਟਰਾਲੀ ਚਾਹੇ ਕੁਛ ਵੀ ਸਮਾਨ ਆ ਸਾਡਾ, ਉਹ ਸਾਰੇ ਦੇ ਵਿੱਚ ਪ੍ਰਸ਼ਾਸਨ ਪੂਰਾ ਭਾਗੀਦਾਰ ਆ, ਪ੍ਰਸ਼ਾਸਨ ਦਾ ਹੀ ਹੱਥ ਆ, ਪ੍ਰਸ਼ਾਸਨ ਨੂੰ ਹੀ ਅਸੀਂ ਜ਼ਿੰਮੇਵਾਰ ਮੰਨਾਂਗੇ।
ਪਰ ਸਰਕਾਰ ਕਿਤੇ ਨਾ ਕਿਤੇ ਕਹਿ ਰਹੀ ਸੀਗੀ ਅਹ ਜਿਹੜਾ ਰੁਜ਼ਗਾਰ ਰੁਕਿਆ ਹੋਇਆ ਸੀਗਾ ਧਰਨਾ ਕਰਾਉਣ ਨਾਲ ਜਾਂ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਸੀਗਾ, ਇਹ ਲਗਾਤਾਰ ਕਹਿ ਰਹੀ, ਹਜੇ ਵੀ ਕਹਿ ਰਹੀ ਸਰਕਾਰ ਵੀ ਅਸੀਂ ਕਿਸਾਨਾਂ ਦੇ ਹੱਕ ਵਿੱਚ ਖੜੇ ਹਾਂ, ਅਸੀਂ ਉਸ ਕਿਸਾਨ ਸਾਡੇ ਨੇ।
ਜੇ ਕਿਸਾਨ ਵੀਰੋ ਇਹਨਾਂ ਦੇ ਹੁੰਦੇ, ਜੇ ਕਿਸਾਨ ਵੀਰੇ ਇਹਨਾਂ ਦੇ ਹੁੰਦੇ ਤਾਂ ਇਹ ਕਦੇ ਵੀ ਸਾਡਾ ਮੰਨ ਲਓ ਜਿਹੜਾ ਇਹਨਾਂ ਨੇ ਆਪਦੇ ਅੰਦਰੋਂ ਇੱਕ ਨੰਬਰ ਜਾਰੀ ਕੀਤਾ ਕਿ ਚੌਦਾਂ ਸੌ ਕਿਸਾਨ ਨੂੰ ਅਸੀਂ ਗ੍ਰਿਫਤਾਰ ਕੀਤਾ, ਫਿਰ ਗ੍ਰਿਫਤਾਰ ਨਹੀਂ ਸੀ ਕਰਦੇ। ਜਿਸ ਤਰੀਕੇ ਨਾਲ ਜੇ ਫਿਰ ਕਿਸਾਨ ਇਹਨਾਂ ਦੇ ਹੁੰਦੇ ਤਾਂ ਜਿਸ ਤਰੀਕੇ ਨਾਲ ਉਸ ਆਗੂ ਨੂੰ, ਭੁੱਖੇ ਪਿਆਸੇ ਬੈਠੇ ਆਗੂ ਨੂੰ ਜਿਸ ਤਰੀਕੇ ਨਾਲ ਇਹ ਡਿਟੇਨ ਕਰਕੇ ਲਗਾਏ ਆ ਧੋਖੇ ਨਾਲ, ਫਿਰ ਇਹ ਡਿਟੇਨ ਨਹੀਂ ਸੀ ਕਰਦੇ, ਉੱਥੇ ਬੈਠੇ ਸੀ। ਠੀਕ ਆ, ਚਲੋ ਵਪਾਰ ਦੀ ਇਹਨਾਂ ਦੀ ਗੱਲ ਆਪਾਂ ਇੱਕ ਇੱਕ ਮਿੰਟ ਵਾਸਤੇ ਇਹ ਗੱਲ ਨੂੰ ਸਮਝ ਗਏ ਜੇ। ਕੀ ਮੈਨੂੰ ਦੱਸਿਓ ਕਿ ਦਿੱਲੀ ਤੇ ਦਿੱਲੀ ਨੂੰ ਪੰਜਾਬ ਨਾਲ ਜੋੜਨ ਵਾਲਾ ਸਿਰਫ ਸ਼ੰਭੂ ਤੇ ਖਨੌਰੀ ਬਾਰਡਰ, ਕੀ ਹੋਰ ਸੜਕਾਂ ਦਿੱਲੀ ਨੂੰ ਨਹੀਂ ਜਾਂਦੀਆਂ? ਪ੍ਰਸ਼ਾਸਨ ਕੀ ਉਹਨਾਂ ਸੜਕਾਂ ਨੂੰ ਨਹੀਂ ਦੇਖ ਰਿਹਾ? ਕੀ ਦੋ ਸੜਕਾਂ ਤੇ ਸਿਰਫ ਸਾਰਾ ਵਪਾਰ ਦਾ ਜਿਹੜਾ, ਕੀ ਇਹ ਨਹੀਂ ਲੱਗ ਰਿਹਾ ਹੈਗਾ ਕਿ ਸਿਰਫ ਇੱਕ ਛੋਟਾ ਤਬਕਾ, ਇੱਕ ਆਪਾਂ ਜੇ ਤਬਕੇ ਦੀ ਗੱਲ ਕਰੀਏ, ਇੱਕ ਤਬਕੇ ਨੂੰ ਖੁਸ਼ ਕਰਨ ਵਾਸਤੇ ਇਹਨਾਂ ਨੇ ਜਿਹੜਾ ਐਡਾ ਵੱਡਾ ਪਰਿਵਾਰ ਖੇਤੀਬਾੜੀ ਤੇ ਜੁੜਿਆ ਹੋਇਆ ਪੰਜਾਬ ਦਾ, ਉਹਨਾਂ ਨੂੰ ਇਹਨਾਂ ਨੇ ਕਿਤੇ ਨਾ ਕਿਤੇ ਇੱਕ ਤਰੀਕੇ ਨਾਲ ਦਰ ਦਰਕਿਨਾਰ ਕੀਤਾ, ਸਿਰਫ ਇੱਕ ਛੋਟੇ ਜਿਹੇ ਵਰਗ ਵਪਾਰੀ ਵਰਗ ਨੂੰ ਇਹਨਾਂ ਨੇ ਰਾਜੀ ਕਰਨ ਵਾਸਤੇ। ਸੜਕਾਂ ਤਾਂ ਦਿੱਲੀ ਨੂੰ ਹੋਰ ਵੀ ਬਥੇਰੀਆਂ ਜਾਂਦੀਆਂ, ਉੱਥੋਂ ਵੀ ਜਾ ਸਕਦਾ ਸੀ।
ਕਿਸਾਨ ਇਸ ਚੀਜ਼ ਦਾ ਕਿਸਾਨ ਇਸ ਚੀਜ਼ ਦਾ ਜਵਾਬ ਕਿਸ ਤਰ੍ਹਾਂ?
ਦੇਖੋ ਕਿਸਾਨ ਆਉਣ ਵਾਲਾ ਸਮਾਂ ਇਸ ਚੀਜ਼ ਨੂੰ ਬੜਾ ਜ਼ਿਆਦਾ ਵਧੀਆ ਤਰੀਕੇ ਨਾਲ, ਮੇਰੇ ਮੇਰੇ ਲਫ਼ਜ਼ਾਂ ਨਾਲੋਂ ਵੀ ਵਧੀਆ ਤਰੀਕੇ ਨਾਲ ਇਸ ਸਮਾਂ ਜਵਾਬ ਦੇਵੇਗਾ ਕਿ ਕਿਸਾਨ ਇਸ ਇਹਨਾਂ ਨੂੰ ਜਵਾਬ ਕਿਸ ਤਰ੍ਹਾਂ ਦਿੰਦੇ ਨੇ। ਪਰ ਇਹਦੇ ਵਿੱਚ ਮੈਂ ਇੱਕ ਗੱਲ ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰ ਦਿਆਂ, ਸਾਡਾ ਇਹ ਮੋਰਚਾ ਲਾਉਣ ਦਾ ਅਸੀਂ ਹੋ ਸਕਦਾ ਕਿ ਅਸੀਂ ਆਪਣਾ ਇਹ ਸੱਦਾ ਮੰਨ ਲਓ ਜਿਹੜਾ ਤੁਸੀਂ ਅੱਜ ਆਏ ਹੋ, ਹੋ ਸਕਦਾ ਤੁਸੀਂ ਕੱਲ੍ਹ ਆ ਜਾਂਦੇ, ਪਰ ਅਸੀਂ ਇਸ ਮੋਰਚੇ ਨੂੰ ਜਦੋਂ ਸ਼ੁਰੂ ਕੀਤਾ, ਅਰਦਾਸ ਬੇਨਤੀ ਕਰਕੇ ਜਦੋਂ ਅਸੀਂ ਮੋਰਚੇ ਦੇ ਵਿੱਚ ਬੈਠੇ, ਉਸੇ ਸਮੇਂ ਸਾਨੂੰ ਨਾਲ ਇੱਕ ਸਾਡੇ ਪਿੰਡ ਦੇ ਵਿੱਚ ਮੰਦਭਾਗੀ ਘਟਨਾ ਉਸੇ ਸਮੇਂ ਸਾਡੇ 'ਚ ਘਟ ਗਈ, ਤਾਂ ਕਰਕੇ ਸਾਡੇ ਤੋਂ ਤੁਹਾਨੂੰ ਉਦੋਂ ਸੱਦਾ ਮੰਨ ਲਓ ਵੀ ਜਿਹੜਾ ਇੱਥੇ ਪਹੁੰਚ ਨਹੀਂ ਹੋਇਆ। ਤਾਂ ਦੱਸਿਆ ਜਾਂਦਾ ਕਿ ਜਿਸ ਦਿਨ ਦਾ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਪ੍ਰਸ਼ਾਸਨ ਨੇ ਗ੍ਰਿਫਤਾਰ ਕੀਤਾ, ਜਿਸ ਤਰੀਕੇ ਨਾਲ ਉਹਨਾਂ ਨੂੰ ਅਗਵਾ ਕੀਤਾ, ਉਸੇ ਦਿਨ ਤੋਂ ਸਾਡੇ ਪਿੰਡ ਦੇ ਗੁਰਦਿਆਲ ਸਿੰਘ ਨੂੰ ਉਸੇ ਦਿਨ ਤੋਂ ਲਗਾਤਾਰ ਡਿਪਰੈਸ਼ਨ ਦੇ ਵਿੱਚ ਸਨ, ਲਗਾਤਾਰ ਉਹ ਡਿਪਰੈਸ਼ਨ ਦੇ ਵਿੱਚ ਡਿਪਰੈਸ਼ਨ ਵਾਲੀਆਂ ਹੀ ਗੱਲਾਂ ਬਾਤਾਂ ਤਕਰੀਬਨ, ਨਾ ਕਿਸੇ ਨਾਲ ਬੋਲਦੇ ਸੀ, ਨਾ ਨਾ ਗੱਲ ਕਰਦੇ ਸੀ, ਨਾ ਕਿਤੇ ਜਾਂਦੇ ਸੀ। ਤਾਂ ਜਦੋਂ ਕੱਲ੍ਹ ਅਸੀਂ ਮੋਰਚਾ ਲਾਇਆ ਤਾਂ ਉਸ ਸਮੇਂ ਕੋਈ ਦਸ ਮਿੰਟ ਪੰਜ ਮਿੰਟ ਉੱਥੇ ਆ ਕੇ ਬੈਠੇ ਹੋਣੇ ਆ ਮੋਰਚੇ ਦੇ ਵਿੱਚ। ਉਹ ਫੱਕਰ ਬੰਦਾ ਸੀਗਾ, ਪਹਿਲਾਂ ਦੱਸ ਦਿਆਂ ਕਿ ਉਹਨੂੰ ਕੋਈ ਬਹੁਤਾ ਦੁਨੀਆਂਦਾਰੀ ਬਾਰੇ ਮਤਲਬ ਕਿ ਇੰਨਾ ਨਹੀਂ ਸੀਗਾ ਕਿ ਦੁਨੀਆ ਕੀ ਚੱਲ ਰਿਹਾ, ਪਰ ਉਹ ਇੱਕ ਸਤਿਕਾਰ ਵਜੋਂ, ਇੱਕ ਇੱਜ਼ਤ ਵਜੋਂ, ਕਿਉਂਕਿ ਪ੍ਰਧਾਨ ਜੀ ਉਹਨਾਂ ਦੇ ਚਾਚੇ ਸੀ, ਤਾਂ ਉਹਨਾਂ ਦੇ ਉਹਨਾਂ ਦੀ ਸਿਹਤ ਵਾਸਤੇ ਉਹਨਾਂ ਦਾ ਫਿਕਰਮੰਦ ਤੇ ਆ ਕੇ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਦੇ ਵਿੱਚ ਬੈਠਾ ਤਾਂ ਉਦੋਂ ਅਸਲ ਕਹਾਣੀ ਦਾ ਉਦੋਂ ਪਤਾ ਲੱਗਿਆ ਕਿ ਜਦੋਂ ਕਿ ਉਹਨੂੰ ਪਤਾ ਲੱਗਦਾ ਕਿ ਪੰਜ ਦਿਨ ਹੋ ਗਏ, ਅੱਜ ਪਾਣੀ ਦੀ ਬੂੰਦ ਵੀ ਉਹਨਾਂ ਦੇ ਅੰਦਰ ਨਹੀਂ ਗਈ। ਤਾਂ ਉਹਦੇ ਵਿੱਚੋਂ ਸਾਡੇ ਉਹ ਗੁਰਦਿਆਲ ਸਿੰਘ ਨੇ ਕੱਲ੍ਹ ਸੁਸਾਈਡ ਕੀਤਾ। ਉਹ ਅੱਜ ਪਰਿਵਾਰ ਦੇ ਵਿੱਚ, ਉਸ ਘਰ ਦੇ ਵਿੱਚ ਅੱਜ ਸੱਥਰ ਵਿਛਿਆ ਹੋਇਆ। ਉਸ ਸੱਥਰ ਵਿਛਣ ਦੇ ਵਿੱਚ ਅਸੀਂ ਪੂਰਾ ਭਾਗੀਦਾਰ ਮੰਨਾਂਗੇ ਇਸ ਪ੍ਰਸ਼ਾਸਨ ਨੂੰ, ਇਹਨਾਂ ਸਰਕਾਰਾਂ ਨੂੰ, ਕਿ ਉਸ ਪਰਿਵਾਰ ਨੂੰ ਉਜਾੜਨ ਵਿੱਚ ਸਰਕਾਰਾਂ ਦਾ ਬਰਾਬਰ ਦਾ ਹੱਥ ਹੈ। ਜੇ ਸਾਡੇ ਆਗੂ ਨਾਲ ਇਸ ਤਰੀਕੇ ਦਾ ਵਿਹਾਰ ਨਾ ਕਰਦੇ, ਜੇ ਸਾਡਾ ਆਗੂ ਅੱਜ ਛੇ ਦਿਨਾਂ ਤੋਂ ਪਿਆਸਾ ਨਾ ਹੁੰਦਾ, ਹੋ ਸਕਦਾ ਸਾਡਾ ਉਹ ਪਰਿਵਾਰ ਦਾ ਜੀਅ ਵੀ ਸਾਡੇ ਵਿੱਚ ਹੁੰਦਾ। ਇਹਨੂੰ ਘਰ ਨੂੰ ਉਜਾੜਨ ਦੇ ਵਿੱਚ, ਉਸ ਸਾਡੇ ਪਿੰਡ ਦੇ ਅੱਜ ਹਾਲਾਤ ਇਹ ਬਣਾਉਣ ਦੇ ਵਿੱਚ, ਸਾਡੇ ਉਹ ਪਿੰਡ ਦੇ ਵਿੱਚ ਸਿਵੇ ਬਲਦੇ ਆ ਦਾ ਕਾਰਨ ਸਿਰਫ ਤੇ ਸਿਰਫ ਇਹ ਸਰਕਾਰਾਂ ਤੇ ਇਹ ਪ੍ਰਸ਼ਾਸਨ।
ਮੇਰਾ ਨਾਮ ਬਾਜ ਸਿੰਘ ਹੈ, ਪਿੰਡ ਮੇਰਾ ਡੱਲੇਵਾਲਾ ਹੀ ਹੈ।
ਹਾਂਜੀ, ਕੀ ਕਹਿਣਾ ਹੈਗਾ ਤੁਹਾਡਾ, ਅੱਜ ਕਿਸ ਤਰ੍ਹਾਂ ਦਾ ਸੰਘਰਸ਼ ਸ਼ੁਰੂ?
ਕਹਿਣਾ ਸੰਘਰਸ਼ ਅਸੀਂ ਜੇ ਸੱਚ ਕਹੂੰ ਤਾਂ ਅਸੀਂ ਮਾਨ ਸਰਕਾਰ ਦੇ ਸੱਥਰ ਤੇ ਬੈਠੇ ਹਾਂ ਕਿ ਸਾਡੇ ਬੰਨਿਓ ਸਰਕਾਰ ਮਰ ਚੁੱਕੀ ਹੈ। ਪੰਜਾਬ ਦੇ ਕਿਸਾਨਾਂ ਦੀ ਕਿਸਾਨ ਜਿਹੜੀ ਹੈ ਸਰਕਾਰ ਉਹ ਮਰ ਗਈ। ਇਹ ਉਹਨਾਂ ਦੀ ਮੌਤ ਹੈ ਇਹ ਉਹਨਾਂ ਦੀ ਜਿਹੜੀ ਅਸੀਂ ਉਹਨਾਂ ਦੇ ਸੱਥਰ ਤੇ ਬੈਠੇ ਹਾਂ ਇਸ ਵੇਲੇ। ਐਡਾ ਵੱਡਾ ਸੰਘਰਸ਼ ਸਾਡਾ ਜਿਹੜਾ ਹੈ ਕਿ ਨਾ ਸਾਡਾ ਕਿਸੇ ਨੂੰ ਦਿੱਕਤ ਨਾ ਕੋਈ ਦੁੱਖ, ਅਸੀਂ ਸਾਈਡ ਤੇ ਬੈਠੇ ਹਾਂ। ਫਿਰ ਸਾਡੇ ਆਗੂ ਨੂੰ ਇੰਨਾ ਤਰ੍ਹਾਂ ਇਸ ਤਰ੍ਹਾਂ ਗੁੰਮਰਾਹ ਕਰਨਾ ਤੇ ਐਡਾ ਧੱਕਾ ਕਰਨਾ ਇਹ ਕੀ ਜਾਇਜ਼ ਹੈ? ਬੜੀ ਮੰਦੀ ਘਟਨਾ ਵਾਪਰੀ ਹੈ ਸਾਡੇ ਨਗਰ ਦੇ ਵਿੱਚ। ਅਸੀਂ ਸਾਰਾ ਪਿੰਡ ਚਿੰਤਕ ਹੈ, ਬਹੁਤ ਚਿੰਤਕ ਸੀ।
ਸੋ ਡੱਲੇ ਸਾਹਿਬ ਦੀ ਸਿਹਤ ਦੀ ਗੱਲ ਕਰੀਏ ਤਾਂ ਸਿਹਤ ਕਾਫੀ ਉਹਨਾਂ ਦੀ ਨਾਜ਼ੁਕ ਹੈਗੀ, ਕਿਉਂਕਿ ਕਾਫੀ
ਸਿਹਤ ਤਾਂ ਇਉਂ ਅੱਜ ਵੀ ਜਦੋਂ ਚਾਰ ਮਹੀਨੇ ਹੋ ਗਏ, ਅੱਜ ਇੱਕ ਸੌ ਵੀਹ ਦਿਨ ਹੋਣ ਵਾਲੇ ਹੋਣੇ ਜਾਂ ਹੋ ਗਏ ਹੋਣਗੇ, ਤੇ ਜਿਨ੍ਹਾਂ ਨੇ ਅੰਨ ਦਾ ਦਾਣਾ ਨਹੀਂ ਖਾਧਾ, ਰੋਟੀ ਤਾਂ ਦੋ ਦਿਨ ਨਾ ਖਾਈਏ ਤਾਂ ਬੰਦਾ ਭਟਕ ਜਾਂਦਾ ਹੈ। ਤੇ ਉਹ ਅਜੇ ਖਬਰਾਂ ਉਹਨੂੰ ਕਿਸ ਤਰ੍ਹਾਂ ਪਰਮਾਤਮਾ ਰੱਖੀ ਬੈਠਾ। ਅਸੀਂ ਤੇ ਇਹ ਪਰਮਾਤਮਾ ਦਾ ਕਰਿਸ਼ਮਾ ਹੈ ਤੇ ਲੋਕਾਂ ਦੀਆਂ ਅਰਦਾਸਾਂ ਅਰਦਾਸਾਂ ਹੀ ਉਹਨੂੰ ਜਵਾਈ ਬੈਠੀਆਂ ਨੇ, ਉਹਦਾ ਕੋਈ ਰਹਿ ਨਹੀਂ ਸਕਦਾ।
ਕਿੰਨਾ ਚਿਰ ਚੱਲੇਗਾ ਤੁਹਾਡਾ ਇਹ ਧਰਨਾ?
ਸਰਨਾ ਧਰਨਾ ਸਾਡਾ ਜਿੰਨਾ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਅਣਮਿੱਥੇ ਸਮੇਂ ਦਾ ਹੀ ਧਰਨਾ ਸਾਡਾ ਉੱਥੇ ਅਣਮਿੱਥੇ ਸਮੇਂ ਦਾ, ਇੱਥੇ ਕੋਈ ਸਾਨੂੰ ਹੁਣ ਕਿਤੇ ਹੋਰ ਬਹਿਣ ਨਹੀਂ ਦਿੰਦੇ। ਅਸੀਂ ਆਪਦੇ ਪਿੰਡ 'ਚ ਰੋਸ ਵਜੋਂ ਧਰਨਾ ਲਾ ਲਿਆ, ਲੋਕ ਵੀ ਇੱਥੇ ਆਉਣਾ ਸ਼ੁਰੂ ਹੋ ਜਾਣਗੇ, ਸਾਡਾ ਇਹ ਧਰਨਾ ਵੱਡਾ ਰੂਪ ਧਾਰਨ ਇੱਥੇ ਬਣ ਗਿਆ ਸਾਡਾ ਬਾਰਡਰ।
ਮਤਲਬ ਖਨੌਰੀ ਬਾਰਡਰ ਇੱਥੇ ਬਣ ਗਿਆ।
ਤੇ ਜਿੱਥੇ ਹੁਣ ਤਾਂ ਆਪਦੇ ਘਰੇ ਤਾਂ ਸਾਨੂੰ ਘਰੋਂ ਤਾਂ ਸਾਨੂੰ ਚੱਕਣੋਂ ਰਹੇ, ਚਲੋ ਸੜਕ ਤੋਂ ਸਾਨੂੰ ਚੱਕ ਲਿਆ, ਅਸੀਂ ਤਾਂ ਰੋਕੀ ਵੀ ਨਹੀਂ। ਸਾਡੇ ਕੋਈ ਵੀ ਯੂਨੀਅਨ ਨੇ, ਸਾਡੀ ਯੂਨੀਅਨਾਂ ਨੇ ਸੜਕਾਂ ਨਹੀਂ ਰੋਕੀਆਂ, ਸੜਕਾਂ ਰੋਕੀਆਂ ਤਾਂ ਹਰਿਆਣੇ ਨੇ ਰੋਕੀਆਂ। ਹਾਂ, ਇੰਨਾ ਤਾਂ ਹੁਣ ਉਹ ਕਹਿ ਸਕਦੇ ਵੀ ਆਪਾਂ ਅੱਗੋਂ ਬਾਰਡਰ ਖਲਵਾ ਦਈਏ, ਤੁਸੀਂ ਗਾਂਹ ਨਾ ਤੁਰਿਆ ਜੀ। ਤੇ ਅਸੀਂ ਤਾਂ ਹੁਣ ਗੱਲਬਾਤ ਸਰਕਾਰ ਨਾਲ ਚੱਲੀ ਜਾਂਦੀ, ਸੈਂਟਰ ਨਾਲ, ਤੇ ਨਹੀਂ ਤੁਰਨਾ ਵੀ ਕਾਹਦਾ ਸੀ।
ਹੋਰ ਪਿੰਡਾਂ ਦੇ ਕਿਸਾਨ ਵੀ ਇੱਥੇ ਤੁਹਾਡੇ ਨਾਲ ਰਲ ਸਕਦੇ ਆ?
ਆਉਣਗੇ ਜੀ, ਕੱਲ੍ਹ ਤੋਂ ਹੀ ਆਉਣਗੇ। ਅੱਜ ਕੱਲ੍ਹ ਸਾਡੇ ਮੰਦ ਘਟਨ ਘਟਨਾ ਵਾਪਰ ਗਈ ਕਿ ਉਹ ਸੁਸਾਈਡ ਕਰ ਗਿਆ, ਸਾਡਾ ਭਰਾ ਹੀ ਸੀ, ਸਾਡੇ ਚਾਚੇ ਦਾ ਪੁੱਤ ਸੀ ਵਿਚਾਰਾ।